ਸ਼ਰਧਾਲੂ ਹੁਣ Ram Mandir 'ਚ ਅਨੋਖੀ ਸੋਨੇ ਦੀ ਰਾਮਾਇਣ ਦੇ ਦਰਸ਼ਨ ਕਰ ਸਕਣਗੇ। ਇਸ ਰਾਮਾਇਣ ਦੀ ਸਥਾਪਨਾ ਪਵਿੱਤਰ ਸਥਾਨ ਵਿੱਚ ਕੀਤੀ ਗਈ ਹੈ। ਇਹ ਵਿਸ਼ੇਸ਼ ਰਾਮਾਇਣ ਮੱਧ ਪ੍ਰਦੇਸ਼ ਕੇਡਰ ਦੇ ਸਾਬਕਾ ਆਈਏਐਸ ਸੁਬਰਮਨੀਅਮ ਲక్ష్ਮੀ ਨਾਰਾਇਣ ਅਤੇ ਉਹਨਾਂ ਦੀ ਪਤਨੀ ਸਰਸਵਤੀ ਵੱਲੋਂ Ram Mandir ਟਰਸਟ ਨੂੰ ਭੇਟ ਕੀਤੀ ਗਈ ਹੈ। ਨਵਰਾਤਰੀ ਦੇ ਪਹਿਲੇ ਦਿਨ ਮੰਗਲਵਾਰ ਨੂੰ ਇਸ ਨ- ਰਾਮਾਇਣ ਦੀ ਸਥਾਪਨਾ ਦੌਰਾਨ ਲక్ష్ਮੀ ਨਾਰਾਇਣ ਆਪਣੀ ਪਤਨੀ ਨਾਲ ਮੌਜੂਦ ਸਨ। ਇਹ ਚੇਨਈ ਦੇ ਮਸ਼ਹੂਰ ਜਵੈਲਰ ਵੱਲੋਂ ਬਣਾਈ ਗਈ ਹੈ। ਪਾਵਨ ਸਥਾਨ ਵਿੱਚ ਰਾਮਲੱਲਾ ਦੀ ਮੂਰਤੀ ਤੋਂ ਸਿਰਫ ਪੰਦਰਾਂ ਫੁੱਟ ਦੂਰ ਪੱਥਰ ਦੀ ਚੌਂਕੀ ਉੱਤੇ ਰਾਮਾਇਣ ਨੂੰ ਰੱਖਿਆ ਗਿਆ ਹੈ। ਇਸ ਦੇ ਸਿਖਰ ਤੇ ਚਾਂਦੀ ਦਾ ਬਣਿਆ ਰਾਮ ਦਾ ਅਭਿਸ਼ੇਕ ਹੈ। ਇਸ ਦੌਰਾਨ ਰਾਮ ਮੰਦਰ ਨਿਰਮਾਣ ਦੇ ਇੰਚਾਰਜ ਗੋਪਾਲ ਰਾਓ, ਪੁਜਾਰੀ ਪ੍ਰੇਮਚੰਦ ਤ੍ਰਿਪਾਠੀ ਆਦਿ ਹਾਜ਼ਰ ਸਨ। ਇਸ ਵਿਸ਼ੇਸ਼ ਪ੍ਰਤੀਕਿਰਿਆ ਦਾ ਹਰ ਪੰਨਾ ਚੌਦਾਂ ਗੁਣਾ ਬਾਰਾਂ ਇੰਚ ਆਕਾਰ ਦਾ ਹੈ ਅਤੇ ਤਾਂਬੇ ਦਾ ਬਣਿਆ ਹੋਇਆ ਹੈ, ਜਿਸ ਉੱਤੇ ਰਾਮ ਚਰਿਤ ਮਾਨਸ ਦੀਆਂ ਤੁਕਾਂ ਉਕਰੀਆਂ ਹੋਈਆਂ। ਦਸ ਹਜ਼ਾਰ ਨੌਂ ਸੌ ਦੋ ਛੰਦਾਂ ਦੇ ਇਸ ਮਹਾਕਾਵ ਦੇ ਹਰ ਪੰਨੇ ਤੇ ਚੌਵੀ ਕੈਰਟ ਸੋਨੇ ਦੀ ਚਾਦਰ ਚੜਾਈ ਗਈ ਹੈ। ਸੁਨਹਿਰੀ ਪ੍ਰਤੀਕਿਰਿਆ ਵਿੱਚ ਲਗਭਗ ਚਾਰ ਸੌ ਅੱਸੀ ਪੰਜ ਸੌ ਪੰਨੇ ਹਨ ਅਤੇ ਇਹ ਇੱਕ ਸੌ ਇਕਵੰਜਾ ਕਿਲੋ ਤਾਂਬੇ ਅਤੇ ਤਿੰਨ ਚਾਰ ਕਿਲੋ ਸੋਨੇ ਨਾਲ ਬਣਿਆ ਹੈ। ਹਰ ਪੰਨਾ ਤਿੰਨ ਕਿਲੋਗ੍ਰਾਮ ਤਾਂਬੇ ਦਾ ਹੈ। ਧਾਤ ਦੇ ਬਣੇ ਇਸ ਰਾਮਾਇਣ ਦਾ ਭਾਰ ਇੱਕ ਦਸ਼ਮਲਵ ਪੰਜ ਕੁਇੰਟਲ ਤੋਂ ਵੱਧ ਹੈ।